ਇਹ ਐਂਟੀ ਇਨਫੈਕਸ਼ਨ ਕਰੀਮ ਹੈ ਕਿ ਜਿੱਥੇ ਜਿੱਥੇ ਜ਼ਖਮ ਹੋਇਆ ਜਾਂ ਪੈਰਾਂ ਤੇ ਜ਼ਖਮ ਹੋਇਆ, ਇਹ ਤੁਸੀਂ ਧੋ ਕੇ ਇਹਨੂੰ ਲਾ ਸਕਦੇ ਹੋ, ਠੀਕ ਹੈ।
ਹਾਂਜੀ।
ਵੀ ਇਹ ਨਹੀਂ ਉਹ ਤੋਂ ਬਾਅਦ ਫਿਰ ਪਾਣੀ 'ਚ ਮਤਲਬ, ਠੀਕ ਹੈ। ਫਿਰ ਆ ਕਾਟਨ ਹੈ, ਠੀਕ ਹੈ। ਆ ਬੈਂਡਡ ਹੈ, ਠੀਕ ਹੈ।
ਹਾਂਜੀ।
ਆ ਸਿਟਰਾਜ਼ਿਨ ਹੈ ਖਾਰਿਸ਼ ਤੋਂ ਜਾਂ ਇਨਫੈਕਸ਼ਨ ਤੋਂ, ਠੀਕ ਹੈ।
ਖਾਰਿਸ਼।
ਆ ਡੋਲੋ ਹੈ ਬੁਖਾਰ ਤੋਂ, ਠੀਕ ਹੈ।
ਠੀਕ।
ਆਹ ਦਵਾਈ ਆ ਫੰਗਸ ਤੋਂ, ਵੀ ਜੇ ਕਿਸੇ ਦੇ ਰੇਸ਼ਾ ਰੂਸ਼ਾ ਬਣਿਆ, ਇਹ ਤਿੰਨਾਂ ਦਿਨਾਂ 'ਚ ਇੱਕ ਲੈਣੀ, ਇਹਦੇ ਬਕਾਇਦਾ ਪਿੱਛੇ ਲਿਖਿਆ ਹੋਇਆ, ਠੀਕ ਹੈ, ਜੇ ਕਿਸੇ ਨੂੰ ਪ੍ਰੋਬਲਮ ਹੈ ਤਾਂ, ਠੀਕ ਹੈ ਜੀ। ਆ ਇਹ ਮੂਵ, ਜਿਹਨੂੰ ਆਪਾਂ ਵੋਲਨੀ ਕਹਿ ਦਿੰਦੇ ਆ, ਵੀ ਕਿਸੇ ਦੇ ਅੰਦਰੂਨੀ ਸੱਟ ਲੱਗੀ ਹੈ, ਠੀਕ ਹੈ, ਉਹ ਇਹਨੂੰ ਲਾ ਸਕਦਾ। ਫਿਰ ਆਹ ਹੈ ਜੀ ਸ਼ੂਗਰ ਦੀ ਦਵਾਈ ਹੈ, ਜਿਹਨੂੰ ਸ਼ੂਗਰ ਰਹਿੰਦੀ ਹੈ।
ਜੇ ਪੇਸ਼ੈਂਟ ਹੈਗਾ ਤਾਂ ਲੈ ਲੈ।
ਹਾਂ, ਜਿਹੜੇ ਪੇਸ਼ੈਂਟ ਨੂੰ ਸ਼ੂਗਰ 150 ਪਲੱਸ ਹੈ ਜਾਂ 150 ਦੇ ਕਰੀਬ ਆ, ਉਹ ਇਹ ਸ਼ੂਗਰ ਵਾਲੀ ਗੋਲੀ ਇੱਕ ਲੈ ਸਕਦਾ, ਠੀਕ ਹੈ। ਨਾਲ ਉਹ ਆਪਣੀ ਦੂਜੀ ਮੈਡੀਸਨ ਹੈ, ਇਹ ਸਾਡੀ ਬੀਪੀ ਤੋਂ, ਜਿਹਦਾ ਬੀਪੀ 150 ਦੇ ਕਰੀਬ ਹੈ ਜਾਂ ਉਹ ਲੈ ਸਕਦਾ, ਠੀਕ ਹੈ।
ਵੱਧਦਾ ਜਾਂਦਾ।
ਇਹ ਬੇਸਿਕ ਦਵਾਈਆਂ ਤਾਂ ਅਸੀਂ ਲੈ ਕੇ ਆਏ ਆ ਵੀ ਹੁਣ ਮੰਨ ਲਓ ਵੀ ਕਿਸੇ ਨੂੰ ਬੀਪੀ ਦੀ ਪ੍ਰੋਬਲਮ ਆ ਗਈ, ਸ਼ੂਗਰ ਦੀ ਪ੍ਰੋਬਲਮ ਆ ਗਈ, ਪਹਿਲਾਂ ਤਾਂ ਉਹ ਘੰਟਾ ਜਾ ਕੇ ਰਾਤ ਨੂੰ ਕਿਹਨੂੰ ਲੱਭੇਗਾ, ਕਿਹੜੇ ਦੋ ਬੰਦੇ ਬੇੜੀਆਂ ਲਈ ਲਿਆਏਗਾ, ਕਿਉਂਕਿ ਸਾਰੇ ਘਰ ਘਰ ਦੂਰ ਬੈਠੇ ਆ, ਕੋਈ ਘਰ 100 ਮੀਟਰ ਦੂਰ ਹੈ, ਕੋਈ 200 ਮੀਟਰ ਦੂਰ ਹੈ, ਤੇ ਜਦੋਂ ਨੂੰ ਬੇੜੀ ਵਾਲਾ ਆਊਗਾ ਉਦੋਂ ਨੂੰ ਪਤਾ ਨਹੀਂ ਕੋਈ ਨੁਕਸਾਨ ਵੀ ਹੋ ਸਕਦਾ।
ਹਾਂਜੀ ਹਾਂਜੀ।
ਪਰਮਾਤਮਾ ਪਹਿਲੀ ਗੱਲ ਤਾਂ ਅਰਦਾਸ ਕਰਦੇ ਹਾਂ ਕਿ ਕੋਈ